ਪੰਜਾਬ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਦਾ ਦੌਰ ਜਾਰੀ ਹੈ। ਬਠਿੰਡਾ ਦੇ Dhan Singh Khana ਪਿੰਡ ਤੋਂ ਬੇਅਦਬੀ ਦੀ ਤਾਜ਼ਾ ਘਟਨਾ ਸਾਹਮਣੇ ਆਈ ਹੈ। ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਟਕਾ ਸਾਹਿਬ ਦੇ ਫਟੇ ਹੋਏ ਅੰਗ ਮਿਲੇ ਨੇ। ਘਟਨਾ ਦਾ ਪਤਾ ਸਵੇਰੇ ਕਰੀਬ ਪੰਜ ਵਜੇ ਲੱਗਿਆ, ਜਦੋਂ ਪਿੰਡ ਦਾ ਹੀ ਇੱਕ ਸ਼ਖਸ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਪਹੁੰਚਿਆ ਸੀ। ਮੌਕੇ ਉੱਤੇ ਪਿੰਡ ਵਾਸੀਆਂ ਨੂੰ ਬੁਲਾਇਆ ਗਿਆ, ਜਿਨ੍ਹਾਂ ਨੇ ਗੁਟਕਾ ਸਾਹਿਬ ਦੇ ਅੰਗ ਇਕੱਤਰ ਕਰਕੇ ਬਾਅਦ ਵਿੱਚ ਪੁਲਿਸ ਨੂੰ ਇਤਲਾਹ ਦਿੱਤੀ। ਗੁਰਦੁਆਰਾ ਸਾਹਿਬ ਦੇ ਅੰਦਰ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਜਿਨ੍ਹਾਂ ਦੀ ਜਾਂਚ ਵੀ ਕੀਤੀ ਜਾ ਰਹੀ ਹੈ। ਹਾਲਾਂਕਿ ਗੁਟਕਾ ਸਾਹਿਬ ਦੇ ਅੰਗ ਗੁਰਦੁਆਰਾ ਸਾਹਿਬ ਦੇ ਬਾਹਰ ਮਿਲੇ ਨੇ, ਜਿੱਥੇ ਕੋਈ ਸੀਸੀਟੀਵੀ ਨਹੀਂ।
ਮਲਕੀਤ ਸਿੰਘ ਜੀ ਮਿਸਤਰੀ ਆਏ, ਉਹਨਾਂ ਨੇ ਆ ਕੇ ਪਹਿਲਾਂ ਆ ਕੇ ਮੱਥਾ ਟੇਕ ਕੇ ਵਾਪਸ ਚਲੇ ਗਏ। ਜਦੋਂ ਵਾਪਸ ਜਾ ਕੇ ਉਹਨਾਂ ਨੇ ਬਾਹਰ 'ਚ ਦੇਖਿਆ ਕਿ ਸੁਖਮਨੀ ਸਾਹਿਬ ਦਾ ਗੁਟਕਾ ਖਿਲ ਰਿਹਾ ਪਿਆ ਬਾਹਰ ਦੇ ਵਿੱਚ। ਜਦੋਂ ਜਾ ਕੇ ਦੇਖਿਆ ਮੈਂ ਬਾਹਰ 'ਚ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਪਏ ਸੀ। ਮੈਂ ਉਹਨੂੰ ਪੁੱਛਿਆ ਵੀ ਇਹ ਗੁਟਕਾ ਸਾਹਿਬ ਚੱਕ ਲਈਏ ਜਾਂ ਕਿ ਉਹ ਕਹਿੰਦੇ ਵੀ ਤੁਸੀਂ ਅਨਾਉਂਸ ਕਰ ਦਿਓ ਪਿੰਡ ਵਾਲਿਆਂ ਨੂੰ। ਪਿੰਡ ਵਾਲਿਆਂ ਨੂੰ ਅਨਾਉਂਸ ਕਰਤਾ। ਉਸ ਤੋਂ ਬਾਅਦ ਮੈਂ ਮੁੰਡਿਆਂ ਨੂੰ, ਨੌਜਵਾਨ ਜਿਹੜੇ ਕਮੇਟੀ ਵਾਲੇ, ਉਹਨਾਂ ਨੂੰ ਫੋਨ ਲਾਇਆ। ਆਹ ਕਰਮਜੀਤ ਸਿੰਘ ਹੈ, ਇਹਨਾਂ ਨੂੰ ਵੀ ਮੈਂ ਆਵਾਜ਼ ਮਾਰ ਕੇ ਘਰੋਂ ਲੈ ਕੇ ਆਂਦੀ। ਤਾਂ ਜਦੋਂ ਦੇਖਿਆ ਉੱਥੇ ਫਿਰ ਮੁੜ ਕੇ ਬੀਬੀਆਂ ਸੀਗੀਆਂ, ਸੰਗਤ ਆ ਜਾਂਦੀ ਹੈ, ਦਿਨ ਚੜ੍ਹਿਆ ਹੁੰਦਾ ਉਦੋਂ, ਤਾਂ ਸੰਗਤ ਨੇ ਉਹ ਪੱਤਰ ਇਕੱਠੇ ਕਰ ਲਏ। ਸਤਿਕਾਰ ਸਹਿਤ ਅਸੀਂ ਗੁਰਦੁਆਰਾ ਸਾਹਿਬ ਅੰਦਰ ਲੈ ਗਏ।
ਪਿੰਡ Dhan Singh Khana ਦੇ ਵਿੱਚ ਬੇਅਦਬੀ ਦੀ ਇਸੇ ਤਰ੍ਹਾਂ ਦੀ ਘਟਨਾ ਬੀਤੇ ਸਾਲ ਅਗਸਤ ਮਹੀਨੇ ਵਿੱਚ ਵੀ ਹੋਈ ਸੀ। ਉਸ ਵੇਲੇ ਵੀ ਇਸੇ ਥਾਂ ਤੇ ਅੱਧਾ ਗੁਟਕਾ ਸਾਹਿਬ ਫਾੜ ਕੇ ਸੁੱਟਿਆ ਗਿਆ ਸੀ। ਘਟਨਾ ਤੋਂ ਬਾਅਦ ਸੰਗਤ ਦੇ ਵਿੱਚ ਨਾਰਾਜ਼ਗੀ ਹੈ ਤੇ ਉੱਥੇ ਹੀ ਪੁਲਿਸ ਦਾਅਵਾ ਕਰ ਰਹੀ ਹੈ ਕਿ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ।